ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਪਿੰਡ Udhoke ਦੇ ਵਿੱਚ ਗੁਰੂ ਨਾਨਕ ਦਰਬਾਰ ਵਿਖੇ ਜੋ ਸਰਬੱਤ ਦੇ ਭਲੇ ਵਾਸਤੇ ਸਹਿਜ ਪਾਠ ਆਰੰਭੇ ਹੋਏ ਹਨ, ਉਹਨਾਂ ਦੇ ਦੌਰਾਨ ਸਮਾਗਮ ਦੀਆਂ ਝਲਕੀਆਂ।
ਪ੍ਰਭ ਜੀਉ, ਪ੍ਰਭ ਜੀਉ, ਪ੍ਰਭ ਜੀਉ, ਪ੍ਰਭ ਜੀਉ। ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ। ਬੁਰੇ ਭਲੇ ਹਮ ਥਾਰੇ, ਬੁਰੇ ਭਲੇ ਹਮ ਥਾਰੇ। ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ। ਸੁਣੋ ਬੇਨਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ, ਜੀ ਜੰਤ ਤੇਰੇ ਧਾਰੇ। ਸੁਣੋ ਬੇਨਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ, ਜੀ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ, ਕਰਨ ਕਰਾਵਨ ਹਾਰੇ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ, ਕਰਨ ਕਰਾਵਨ ਹਾਰੇ। ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਸਾਰੇ ਜਪੋ। ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ। ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ।
ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ, ਬੰਧਨ ਕਾਟ ਸਵਾਰੇ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ, ਬੰਧਨ ਸਵਾਰੇ। ਸੁਣੀ ਪੁਕਾਰ, ਸੁਣੀ ਪੁਕਾਰ। ਬੰਧਨ ਕਾਟ ਸਵਾਰੇ, ਪਹਿਰ ਸਿਰ ਪਾਉ, ਸੇਵਕ ਜਨ ਮਿਲੈ। ਨਾਨਕ, ਨਾਨਕ ਪ੍ਰਗਟ ਪਹਾਰੇ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਡਿਠਾ ਸਭ ਸੰਸਾਰ, ਸੁਖ ਨਾਮ ਬਿਨ। ਤਨ ਤਨ ਹੋਸੀ ਚਾਰ, ਤਨ ਤਨ ਹੋਸੀ ਚਾਰ। ਜਾਣੈ ਕੋਈ ਜਾਣ, ਜਾਣੈ ਕੋਈ ਜਾਣ। ਵਾਹਿਗੁਰੂ, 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 ਵਾਹਿਗੁਰੂ।
ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ ਨਾ, ਇਹਦੇ ਵਿੱਚੋਂ ਬਚਣਾ ਬਹੁਤ ਮੁਸ਼ਕਲ ਆ। ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਪਣੇ ਬੱਚਿਆਂ ਨੂੰ ਗੁਰੂ ਦੀ ਬਾਣੀ ਦੇ ਲੜ ਲਾਓ। ਬੋਲੇ ਸੋ ਨਿਹਾਲ। ਮੈਂ ਬੇਨਤੀ ਕਰ ਰਿਹਾ ਸਾਂ, ਸਤਿ ਸ੍ਰੀ ਅਕਾਲ। ਦੋ ਚੀਜ਼ਾਂ ਬੰਦੇ ਨੂੰ ਬਚ ਜਾਂਦੀਆਂ ਨੇ ਜੇ ਨਸ਼ਾ ਛੱਡ ਦਵੇ ਨਾ ਬੰਦਾ, ਦੋ ਚੀਜ਼ਾਂ ਦੀ ਬਚਤ ਹੁੰਦੀ ਜੇ। ਸੁਣਿਓ ਕਿਹੜੀਆਂ? ਇੱਕ ਬੰਦੇ ਦੀ ਸਿਹਤ ਬਚ ਜਾਂਦੀ ਆ ਤੇ ਦੂਜੀ ਬੰਦੇ ਦੀ ਜੇਬ ਬਚ ਜਾਂਦੀ ਆ। ਕਹਿਣ ਤੋਂ ਭਾਵ ਜੇ ਨਸ਼ਾ ਨਹੀਂ ਛੱਡਦੇ ਤੇ ਜੇਬ ਵੀ ਜਾਂਦੀ ਰਹੇਗੀ ਤੇ ਸਿਹਤ ਵੀ ਜਾਂਦੀ ਰਹੇਗੀ। ਆਖੋ ਸਤਿਨਾਮ ਸ਼੍ਰੀ। ਨਸ਼ਿਆਂ ਨੂੰ ਤਿਆਗੋ ਤੇ ਭਾਈ ਗੁਰੂ ਦੇ ਚਰਨਾਂ ਵਿੱਚ ਜੁੜੋ।
ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ।
ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਕਰ ਸੇਵਾ ਪਾਰ ਬ੍ਰਹਮ ਗੁਰ, ਕਰ ਸੇਵਾ ਪਾਰ ਬ੍ਰਹਮ ਗੁਰ। ਕਰ ਸੇਵਾ ਪਾਰ ਬ੍ਰਹਮ ਗੁਰ, ਕਰ ਸੇਵਾ ਪਾਰ ਬ੍ਰਹਮ ਗੁਰ। ਰਹੇ ਨ ਪਾਈ ਅੰਮ੍ਰਿਤ ਨਾਮ ਨਿਧਾਨ, ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ, ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ, ਪੀਵੋ ਭਾਈ ਅੰਮ੍ਰਿਤ ਨਾਮ ਨਿਧਾਨ, ਪੀਵੋ ਭਾਈ। ਸਗਲ ਮਨੋਰਥ ਪੁੰਨਿਆ, ਸਗਲ ਮਨੋਰਥ ਪੁੰਨਿਆ।
ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਪਾਈਐ।
ਜਿਸ ਸਿਮਰਤ ਸੁਖ ਪਾਈਐ, ਜਿਸ ਸਿਮਰਤ ਸੁਖ ਪਾਈਐ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਮਹਾਰਾਜ ਕਹਿੰਦੇ, ਅੰਮ੍ਰਿਤ ਨਾਮ ਹੈ ਭਾਈ, ਸਾਰੇ ਮਿਲ ਕੇ ਜਪੋ, ਅੰਦਰ ਦੀ ਭੁੱਖਾ ਜਿਹੜੀ ਬੁਝ ਜਾਵੇਗੀ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਜੀਵੜ ਤੂੰ ਹੈ ਪਾਰ ਬ੍ਰਹਮ, ਨਾਨਕ ਸੁਰ ਨਾਰ। ਜਿਹੜਾ ਭਾਈ ਗੁਰੂ ਦੀ ਸ਼ਰਨ ਵਿੱਚ ਪੈ ਕੇ ਨਾਮ ਜਪਦਾ ਆ, ਉਹਦਾ ਜੀਵਨ ਸਫਲ ਹੋ ਜਾਂਦਾ ਹੈ। ਆਖੋ ਸਤਿਨਾਮ ਸ਼੍ਰੀ। ਆ ਜਿਹੜਾ ਹੁਣ ਸਮਾਂ ਚੱਲ ਰਿਹਾ, ਸਾਡੇ ਪੀੜ੍ਹੀ ਤੇ ਜਿਹੜੀ ਆ ਨਸ਼ਿਆਂ ਵਾਲੇ ਬੰਨੇ ਲੱਗੇ ਆ, ਹੋ ਰਿਹਾ। ਮੈਂ ਬੇਨਤੀ ਕਰਾਂ, ਸਾਡੇ ਪੁੱਤਰਾਂ ਨਾਲੋਂ ਧੀਆਂ ਚੰਗੀਆਂ ਜੇ। ਧੀਆਂ ਹਰ ਥਾਂ ਤੇ ਸਾਧ ਸੰਗਤ ਜੀ ਕੰਮ ਵਿੱਚ ਤਰੱਕੀ ਕਰ ਰਹੀਆਂ, ਚੰਗੀਆਂ ਨੌਕਰੀਆਂ ਤੇ, ਚੰਗੇ ਅਹੁਦਿਆਂ ਤੇ, ਚੰਗੀ ਪੜ੍ਹਾਈ।
ਮੈਂ ਬੇਨਤੀ ਕਰਾਂ ਕਿ ਬਾਣੀ ਪੜ੍ਹਦੇ ਨਹੀਂ ਆ, ਨਾਮ ਜਪਦੇ ਨਹੀਂ ਆ, ਸੇਵਾ ਕਰਦੇ ਨਹੀਂ ਆ। ਲੈਂਦੀ ਹੈ ਤੇ ਕਈ ਵਾਰੀ ਮਨ ਉਦਾਸ ਹੋ ਜਾਂਦਾ, ਨਾ ਕਰਿਆ ਕਰੋ। ਤੇ ਗਵਾਂਢੋਂ ਫਿਰ ਬੀਬੀਆਂ ਕਹਿੰਦੀਆਂ, ਚੱਲ ਕੋਈ ਨਹੀਂ, ਪਾਲ ਲਾ, ਬਗਾਨਾ ਧੰਨ ਆ, ਕੋਈ ਗੱਲ ਨਹੀਂ। ਮਾਂ ਬਾਪ ਨੇ ਵੀ ਬਗਾਨੀ ਆਖੀ, ਆਂਢ ਗੁਆਂਢ ਨੇ ਵੀ ਆਖਿਆ, ਬਗਾਨਾ ਧੰਨ ਆ, ਕੋਈ ਨਹੀਂ। ਜਦੋਂ ਵਿਆਹੀ ਗਈ, ਕਿਤੇ ਸੱਸ ਮਾਂ ਦੇ ਨਾਲ ਕੋਈ ਗੱਲਬਾਤ ਹੋ ਗਈ ਤੇ ਆਖਿਆ, ਤੂੰ ਤੇ ਸਾਡਾ ਪੁੱਤ ਹੈ, ਬਗਾਨੀ ਆ। ਆਖੋ ਸਤਨਾਮ ਸ਼੍ਰੀ। ਤੂੰ ਤੇ ਸਾਡਾ ਪੁੱਤ ਹੈ, ਇਹ ਤੇ ਬਗਾਨੀ ਆ। ਤੇ ਮੈਂ ਬੇਨਤੀ ਕਰਾਂ, ਬੱਚੀ ਸ਼ੁਰੂ ਤੋਂ ਲੈ ਕੇ ਅੰਤ ਤੱਕ ਉਹ ਆਪਣੇ ਪਰਿਵਾਰ ਦਾ ਹੀ ਭਲਾ ਮੰਗਦੀ ਆ, ਉਹ ਆਪਣੇ ਪਰਿਵਾਰ ਦੀ ਸੁੱਖ ਸ਼ਾਂਤ ਮੰਗਦੀ ਆ। ਤੇ ਜਿਸ ਦਿਨ ਧਰਤੀ ਤੋਂ ਜਾਂਦੀ, ਉਸ ਦਿਨ ਕਹਿੰਦੇ, ਸਹੁਰਿਆਂ ਨੂੰ ਬੁਲਾ ਲਓ, ਪੇਕਿਆਂ ਨੂੰ ਬੁਲਾ ਲਓ। ਫੱਗਣ ਦੀ ਸੇਵਾ ਵੀ ਪੇਕੇ ਕਰਨ। ਆਖੋ ਸਤਨਾਮ ਸ਼੍ਰੀ। ਪਰਿਵਾਰ ਨੇ ਵੀ ਬਗਾਨੀ ਆਖੀ, ਸੰਸਾਰ ਨੇ ਵੀ ਬਗਾਨੀ ਆਖੀ। ਸਹੁਰੇ ਪਰਿਵਾਰ ਵਿੱਚ ਗਈ ਤੇ ਆਖਿਆ, ਤੂੰ ਸਾਡਾ ਪੁੱਤ ਹੈ ਤੇ ਬਗਾਨੀ।